ਕੋਈ ਤਰਕਸ਼ੀਲ ਸਾਰ ਲਵੇ। ਇਹ ਸਿਰਲੇਖ ਸੀ ਉਸ ਖਬਰ ਦਾ ਜੋ ਜਲੰਧਰ ਤੋਂ ਰੋਜ਼ਾਨਾ ਛਪਦੇ ਇੱਕ ਅਖਬਾਰ 'ਚ ਉਸ ਦਿਨ ਲੱਗੀ ਸੀ। ਅਖਬਾਰ ਪੜ੍ਹਦਿਆਂ ਹੀ ਸਾਡੀ ਇਕਾਈ ਦੇ ਪ੍ਰਧਾਨ ਨੇ ਇੱਕ ਹੰਗਾਮੀ ਮੀਟਿੰਗ ਸੱਦ ਕੇ ਜ਼ਿਲ੍ਹਾ ਗੁਰਦਾਸਪੁਰ ਦੇ ਰਿਆੜਕੀ ਬੈਲਟ ਦੇ ਇੱਕ ਛੋਟੇ ਜਿਹੇ ਪਿੰਡ ਵੱਲ ਚੱਲਣ ਦਾ ਫੈਸਲਾ ਲਿਆ। ਖਬਰ ਵਿੱਚ ਦਿੱਤੇ ਐਡਰੈਸ ਦੇ ਅਨੁਸਾਰ ਜਦੋਂ ਅਸੀਂ ਉਸ ਪਿੰਡ 'ਚ ਪਹੁੰਚੇ ਤਾਂ ਪਤਾ ਲੱਗਾ ਕਿ ਉਸ ਨਾਮ ਦਾ ਕੋਈ ਬੰਦਾ ਇਸ ਪਿੰਡ 'ਚ ਨਹੀਂ ਰਹਿੰਦਾ। ਬਾਅਦ 'ਚ ਚੌਕੀਦਾਰ ਤੋਂ ਪਤਾ ਲੱਗਾ ਕਿ ਇਸ ਨਾਮ ਦਾ ਬੰਦਾ ਬਹਿਕ, ਭਾਵ ਬਾਹਰ ਖੇਤਾਂ ਤੋਂ ਰਹਿੰਦਾ ਹੈ। ਸ਼ਾਮ ਹੋ ਚੁੱਕੀ ਸੀ। ਜਦੋਂ ਅਸੀਂ ਗੇਟ ਖੜਕਾਇਆ ਤਾਂ ਅੰਦਰੋਂ ਘਬਰਾਹਟ ਭਰੀਆਂ ਆਵਾਜ਼ਾਂ ਆਈਆਂ, ਪਰ ਸਾਡੇ ਵੱਲੋਂ ਆਪਣੀ ਪਹਿਚਾਣ ਦੱਸਣ ਤੇ ਉਹਨਾਂ ਗੇਟ ਤਾਂ ਖੋਲ੍ਹ ਦਿੱਤਾ, ਪਰ ਸਾਡੇ ਵੱਲ ਵੇਖ ਕੇ ਉਹਨਾਂ ਦੇ ਚਿਹਰਿਆਂ ਤੇ ਹੈਰਾਨਗੀ ਦੇ ਚਿੰਨ੍ਹ ਸਾਫ਼ ਝਲਕ ਰਹੇ ਸਨ। ਖੈਰ, ਸਰਸਰੀ ਗੱਲਬਾਤ ਤੋਂ ਬਾਅਦ ਪੂਰਾ ਪਰਿਵਾਰ ਸਾਨੂੰ ਸਹਿਯੋਗ ਦੇਣ ਲਈ ਮੰਨ ਗਿਆ। ਸਭ ਤੋਂ ਪਹਿਲਾਂ ਪੀੜਤ ਪਰਿਵਾਰ ਕੋਲੋਂ ਉਹਨਾਂ ਦੀ ਦੁੱਖ ਭਰੀ ਦਾਸਤਾਨ ਸੁਣੀ। ਘਰ ਦੀ ਜੱਦੀ ਜ਼ਮੀਨ ਦਾ ਅੱਧਾ ਹਿੱਸਾ ਅਖੌਤੀ ਬਾਬਿਆਂ, ਮਾਤਾਵਾਂ, ਤਾਂਤਰਿਕਾਂ ਵੱਲੋਂ ਘਰ ਦੀ ਸੁੱਖ ਸ਼ਾਂਤੀ ਕਰਨ ਦੇ ਨਾਮ ਤੇ ਠੱਗਿਆ ਜਾ ਚੁੱਕਾ ਸੀ, ਪਰ ਘਰ ਦਾ ਮਾਨਸਿਕ ਤਣਾਅ ਅਤੇ ਦੁੱਖ ਪਹਿਲਾਂ ਤੋਂ ਵੀ ਜ਼ਿਆਦਾ ਹੋ ਗਏ ਸਨ। ਪਿਛਲੀ ਪੁੰਨਿਆਂ ਤੋਂ ਘਰ 'ਚ ਸਿਵਿਆਂ ਵਾਂਗ ਗੈਰ ਕੁਦਰਤੀ ਅੱਗ ਲੱਗਣ ਦੀ ਘਟਨਾ ਕਈ ਵਾਰ ਵਾਪਰ ਚੁੱਕੀ ਸੀ, ਪਰ ਪਿਛਲੇ ਦਿਨੀਂ ਤਾਂ ਹੱਦ ਹੀ ਹੋ ਗਈ। ਜਦੋਂ ਸਾਰੇ ਬਾਹਰ ਗਏ ਹੋਏ ਸਨ ਤਾਂ ਘਰ ਦੀ ਛੱਤ ਚੋ ਪਈ ਅਤੇ ਪੇਟੀ 'ਚ ਪਏ ਕੱਪੜਿਆਂ ਨੂੰ ਆਪਣੇ ਆਪ ਅੱਗ ਲੱਗ ਗਈ। ਸਾਰੀ ਕਹਾਣੀ ਸੁਣਨ ਤੋਂ ਬਾਅਦ ਅਸੀਂ ਇਸ ਸਿੱਟੇ ਤੇ ਪਹੁੰਚੇ ਕਿ ਪਰਿਵਾਰ 5 ਸਾਲ ਪਹਿਲਾਂ ਤਾਂ ਰੱਜਿਆ ਪੁੱਜਾ ਸੀ, ਪਰ ਅਮਰੀਕ ਦੇ ਵਿਆਹ ਤੋਂ ਬਾਅਦ ਕੁਝ ਹੀ ਦਿਨਾਂ 'ਚ ਉਸ ਦੇ ਮਾਂ-ਪਿਓ ਦੀ ਮੌਤ ਬਦਸ਼ਗਨੀ ਦੇ ਰੂਪ ਦੇ ਵਿੱਚ ਗਿਣੀ ਗਈ। ਇਸ ਤੋਂ ਬਾਅਦ ਉੱਪਰੋਂ ਥਲੀ ਤਿੰਨ ਬੇਟੀਆਂ ਦੀ ਪੈਦਾਇਸ਼ ਅਤੇ ਦੋ ਵਾਰ ਅਲਟਰਾਸਾਊਂਡ ਤੋਂ ਬਾਅਦ ਕਰਵਾਏ ਗਰਭਪਾਤ ਨੇ ਜਾਇਦਾਦ ਦਾ ਵਾਰਸ ਪੈਦਾ ਨਾ ਹੋਣ ਦਾ ਸੰਕੇਤ ਦੇ ਦਿੱਤਾ ਸੀ, ਜਿਸ ਕਾਰਨ ਨੂੰ ਨਹਿਸ ਅਤੇ ਕੁਲੱਛਣੀ ਗਿਣਿਆ ਜਾ ਰਿਹਾ ਸੀ। ਪਰਮਾਤਮਾ ਨੂੰ ਹਰੇਕ ਸਮੇਂ ਅੰਗ ਸੰਗ ਸਮਝਣ ਵਾਲਾ ਮੁਖੀ ਹੁਣ ਨਿੱਤ ਦਾ ਸ਼ਰਾਬੀ ਬਣ ਚੁੱਕਾ ਸੀ ਅਤੇ ਕਈ ਕਈ ਦਿਨ ਨਸ਼ੇ 'ਚ ਰੋਟੀ ਪਾਣੀ ਦੀ ਸ਼ੁੱਧ ਬੁੱਧ ਵੀ ਭੁੱਲ ਜਾਂਦਾ ਸੀ। ਮਾਨਸਿਕ ਤੌਰ ਤੇ ਪੀੜਤ ਹੋਇਆ ਆਪਣੀ ਪਤਨੀ ਅਤੇ ਛੋਟੀਆਂ ਦੋ ਬੱਚੀਆਂ ਨੂੰ ਕੁਟਾਪਾ ਚਾੜ੍ਹਦਾ ਤੇ ਗਾਲੀ ਗਲੋਚ ਵੀ ਕਰਦਾ। ਕਈ ਵਾਰ ਤਾਂ ਮਾਂ ਦੇ ਨਾਲ ਧੀਆਂ ਨੂੰ ਸਾਰੀ ਰਾਤ ਤੂੜੀ ਵਾਲੇ ਕਮਰੇ 'ਚ ਲੁਕਾ ਕੇ ਗੁਜ਼ਾਰਨੀ ਪਈ ਸੀ। ਸ਼ਰੀਕਾ ਕਬੀਲਾ ਅਤੇ ਰਿਸ਼ਤੇਦਾਰ ਇਹ ਸਮਝਦੇ ਸਨ ਕਿ ਕਿਸੇ ਨੇ ਇਸ ਦੇ ਘਰ ਤੇ ਕੁਝ ਕਰਾਇਆ ਹੋਇਆ ਹੈ। ਨਿੱਤ ਦਿਹਾੜੇ ਦੇ ਕਲੇਸ਼ ਅਤੇ ਮਾਨਸਿਕ ਪਰੇਸ਼ਾਨੀ ਨੂੰ ਲੈ ਕੇ ਵੀਰ ਕੌਰ ਨਵੇਂ ਤੋਂ ਨਵੇਂ ਡੇਰਿਆਂ ਤੋਂ ਘਰ ਦੀ ਸੁੱਖ ਸ਼ਾਂਤੀ ਅਤੇ ਅਮਰੀਕ ਸਿੰਘ ਉੱਪਰ ਪ੍ਰੇਤ ਆਤਮਾ ਦੇ ਸਾਏ ਨੂੰ ਦੂਰ ਕਰਨ ਲਈ ਕਦੇ ਯੱਗ, ਕਦੇ ਹਵਨ, ਕਦੇ ਪੂਜਾ, ਕਦੇ ਜਲ ਅਤੇ ਧੂਣੀ ਦੀ ਭਭੂਤੀ ਲੈ ਕੇ ਆਉਂਦੀ, ਪਰ ਕਲੇਸ਼ ਅਤੇ ਭੈ ਦਾ ਮਾਹੌਲ ਵੱਧਦਾ ਜਾ ਰਿਹਾ ਸੀ। ਹੁਣ ਸਾਡੀ ਪੜਤਾਲ ਇਸ ਤੋਂ ਅੱਗੇ ਅੱਗ ਲੱਗਣ ਦੇ ਕਾਰਨਾਂ ਬਾਰੇ ਸੀ। ਜਦੋਂ ਅਸੀਂ ਘਰ ਦੇ ਇਕੱਲੇ-ਇਕੱਲੇ ਮੈਂਬਰਾਂ ਨਾਲ ਗੱਲਬਾਤ ਕੀਤੀ ਤਾਂ ਗੱਲਾਂ ਹੀ ਗੱਲਾਂ 'ਚ ਇਹ ਤੱਥ ਸਾਹਮਣੇ ਆਇਆ ਕਿ ਹਰੇਕ ਵਾਰ ਅੱਗ ਤੇ ਪਾਣੀ ਦਾ ਆਪਸੀ ਮੇਲ ਸੀ।
ਸ਼ੱਕ ਦੀ ਸੂਈ ਵੀਰ ਕੌਰ ਵੱਲ ਘੁੰਮੀ। ਸਾਡਾ ਸ਼ੱਕ ਉਦੋਂ ਸੱਚ 'ਚ ਬਦਲ ਗਿਆ ਜਦੋਂ ਉਸ ਦੀ ਪਤਨੀ ਨੇ ਭੇਦ ਕਿਸੇ ਹੋਰ ਕੋਲ ਜ਼ਾਹਰ ਨਾ ਕਰਨ ਦਾ ਸਾਡੇ ਕੋਲੋਂ ਵਾਅਦਾ ਲੈ ਕੇ ਦੱਸਿਆ ਕਿ 2 ਕੁ ਹਫ਼ਤਾ ਪਹਿਲਾਂ ਉਹ ਆਪਣੇ ਪਤੀ ਦੀ ਦਿਨ ਰਾਤ ਦੀ ਸ਼ਰਾਬ ਤੋਂ ਦੁਖੀ ਹੋ ਕੇ ਚੋਰੀ ਚੋਰੀ ਪਿੰਡ ਰਾਮਗੜ੍ਹ ਵਾਲੇ ਬਾਬੇ ਤੋਂ ਭਭੂਤੀ ਦੀਆਂ ਪੰਜ ਪੁੜੀਆਂ ਲੈ ਕੇ ਆਈ ਸੀ। ਬਾਬੇ ਨੇ ਦੱਸਿਆ ਕਿ ਉਸ ਅਨੁਸਾਰ ਉਸਨੇ ਇੱਕ ਪੁੜੀ ਆਪਣੇ ਪਤੀ ਦੀ ਕਾਲਰ 'ਚ ਸਿਉਂ ਦਿੱਤੀ ਸੀ, ਦੂਜਾ ਪੁੜੀ ਆਪਣੀ ਕਮੀਜ਼ ਦੀ ਸਿਲਾਈ ਵਿੱਚ ਸਿਉਂ ਦਿੱਤੀ ਸੀ, ਤੀਸਰੀ ਪੁੜੀ ਉਸਦੇ ਪਰਸ 'ਚ ਪਾ ਦਿੱਤੀ ਸੀ ਤੇ ਚੌਥੀ ਪੁੜੀ ਘਰ ਦੀ ਪੇਟੀ 'ਚ ਲੁਕਾ ਕੇ ਰੱਖ ਦਿੱਤੀ ਸੀ। ਤਾਂ ਪੰਜਵੀਂ ਪੁੜੀ ਕਿੱਥੇ ਹੈ? ਸਾਡਾ ਉਤਸੁਕਤਾ ਹੋਰ ਵੱਧ ਗਈ ਤਾਂ ਉਸਨੇ ਝਿਜਕਦੇ ਹੋਏ ਦੱਸਿਆ ਕਿ ਪੰਜਵੀਂ ਪੁੜੀ ਉਸਨੇ ਪਲਾਸਟਿਕ ਦੇ ਲਿਫਾਫੇ 'ਚ ਬੰਨ੍ਹ ਕੇ ਲੁਕਾ ਕੇ ਰੱਖੀ ਹੈ। ਕਿਉਂ ਲੁਕਾਈ ਹੈ? ਅਸੀਂ ਅਗਲਾ ਸਵਾਲ ਕੀਤਾ। ਬਾਬੇ ਨੇ ਕਿਹਾ ਸੀ ਕਿ ਜੇ ਤੇਰਾ ਆਦਮੀ ਸ਼ਰਾਬ ਪੀਣ ਤੋਂ ਬਿਲਕੁਲ ਨਾ ਰੁਕੇ ਤਾਂ ਸ਼ਰਾਬੀ ਹੋਏ ਦੇ ਸਿਰ 'ਚ ਧੂੜ ਕੇ ਠੰਡੇ ਪਾਣੀ ਨਾਲ ਕੇਸੀ ਇਸ਼ਨਾਨ ਕਰਾ ਦੇ। ਤਾਂ ਕਿੱਥੇ ਹੈ ਉਹ ਪੰਜਵੀਂ ਪੁੜੀ? ਅਸੀਂ ਮੰਗ ਕੀਤੀ। ਉਹ ਪੰਜਵੀਂ ਪੁੜੀ ਲੈ ਆਈ। ਜਦੋਂ ਅਸੀਂ ਪੁੜੀ ਖੋਲ੍ਹੀ ਤਾਂ ਭਭੂਤੀ ਦੇ ਵਿੱਚ ਸੋਡੀਅਮ ਮੈਟਲ ਦੇ ਟੁਕੜੇ ਦੇਖ ਕੇ ਅਸੀਂ ਹੱਕੇ ਬੱਕੇ ਰਹਿ ਗਏ। ਦੂਸਰੇ ਪਾਸੇ ਅਸੀਂ ਖੁਸ਼ੀ ਮਹਿਸੂਸ ਕੀਤੀ ਕਿ ਇੱਥੇ ਪਹੁੰਚ ਕੇ ਅਸੀਂ ਇੱਕ ਕੀਮਤੀ ਜਾਨ ਬਚਾ ਲਈ। ਜੇ ਇਹ ਪੰਜਵੀਂ ਪੁੜੀ ਅਮਰੀਕ ਦੇ ਸਿਰ 'ਚ ਧੂੜ ਕੇ ਉੱਪਰੋਂ ਪਾਣੀ ਪਾ ਦਿੱਤਾ ਜਾਂਦਾ ਤਾਂ ਅੱਗ ਲੱਗਣ ਨਾਲ ਅਮਰੀਕ ਸਿੰਘ ਦੀ ਜਾਨ ਵੀ ਜਾ ਸਕਦੀ ਸੀ ਅਤੇ ਇਹ ਪਰਿਵਾਰ ਤੇ ਹੋਰ ਵੀ ਮੁਸੀਬਤਾਂ ਦੇ ਪਹਾੜ ਡਿੱਗ ਪੈਣੇ ਸਨ। ਕੇਸ ਹੱਲ ਹੋ ਚੁੱਕਾ ਸੀ, ਪਰ ਅਸੀਂ ਆਪਣੇ ਕੀਤੇ ਵਾਅਦੇ ਅਨੁਸਾਰ ਅੱਗ ਲੱਗਣ ਦਾ ਭੇਦ ਕਿਸੇ ਕੋਲ ਜ਼ਾਹਰ ਨਹੀਂ ਕੀਤਾ। ਸਗੋਂ ਪਰਿਵਾਰ ਨੂੰ ਕੁਝ ਕੀਮਤੀ ਸੁਝਾਅ ਦਿੱਤੇ ਕਿ ਮੁਖੀ ਸ਼ਰਾਬ ਤਿਆਗੇ ਤਾਂ ਘਰ 'ਚ ਕਦੇ ਗੈਰ ਕੁਦਰਤੀ ਅੱਗ ਨਹੀਂ ਲੱਗੇਗੀ ਅਤੇ ਅਸੀਂ ਉਸ ਨੂੰ ਕਿਹਾ ਕਿ ਉਹ ਘਰ ਦੀ ਸੁੱਖ ਸ਼ਾਂਤੀ ਲਈ ਕਦੇ ਕਿਸੇ ਬਾਬੇ ਕੋਲ ਨਹੀਂ ਜਾਏਗੀ। ਨਾਲ ਹੀ ਸੁਝਾਅ ਦਿੱਤਾ ਕਿ ਅੱਜ ਦੇ ਜ਼ਮਾਨੇ 'ਚ ਲੜਕੀਆਂ ਲੜਕਿਆਂ ਨਾਲੋਂ ਕਿਸੇ ਵੀ ਤਰੀਕੇ ਨਾਲ ਘੱਟ ਨਹੀਂ। 4-5 ਸਾਲ ਬੀਤ ਗਏ ਹਨ। ਹੁਣ ਇਹ ਪਰਿਵਾਰ ਪੂਰੀ ਤਰ੍ਹਾਂ ਨਾਲ ਸੁਖੀ ਵਸ ਰਿਹਾ ਹੈ ਤੇ ਕਦੇ ਵੀ ਉਸ ਥਾਂ ਦੇ ਉੱਪਰ ਅੱਗ ਨਹੀਂ ਲੱਗੀ।